ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਅਪਾਰ ਰਹਿਮਤਾਂ ਵਰਤਾਈਆਂ ਨੇ। G H G academy ਦੇ ਮਹਾਨ ਉਦਮ ਉਪਰਾਲੇ ਸਦਕਾ ਬਹੁਤ ਸਤਿਕਾਰਯੋਗ ਚੇਅਰਮੈਨ ਸਰਦਾਰ ਗੁਰਮੇਲ ਸਿੰਘ ਮੱਲੀ ਅਤੇ ਡਾਇਰੈਕਟਰ ਸਾਹਿਬ ਸਰਦਾਰ ਬਲਜੀਤ ਸਿੰਘ ਜੀ ਮੱਲੀ, ਤਿੰਨਾਂ ਵੱਲੋਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਇਹ ਮਹਾਨ ਉਦਮ ਉਪਰਾਲਾ ਕੀਤਾ ਹੈ, ਜਿੱਥੇ ਬੱਚਿਆਂ ਦੇ ਗੁਰਮਤਿ ਦੇ ਮੁਕਾਬਲੇ ਕਰਵਾਏ ਗਏ, ਜੇਤੂ ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾਣਗੇ ਔਰ ਮੇਰੀ ਸਿੱਖੀ ਮੇਰੀ ਪਹਿਚਾਣ, ਇਹ ਜੋ ਲਹਿਰ ਗੁਰਮਤਿ ਦੀ G H G academy Jagraon ਵੱਲੋਂ ਚਲਾਈ ਗਈ ਹੈ, ਸ਼ਲਾਘਾਯੋਗ ਹੈ। ਤੇ ਮੈਂ G H G academy ਦੇ ਸਾਰੇ ਹੀ ਪ੍ਰਬੰਧਕ ਵੀਰ, ਸਾਰੀ ਹੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦਾ ਵੀ ਜਿੱਥੇ ਆਪ ਜੀ ਬੱਚਿਆਂ ਨੂੰ ਦੁਨਿਆਵੀ ਪੜ੍ਹਾਈ ਕਰਵਾ ਰਹੇ ਹੋ, ਦੁਨਿਆਵੀ ਜੀਵਨ ਸਵਾਰ ਰਹੇ ਹੋ, ਉੱਥੇ ਨਾਲ ਨਾਲ ਗੁਰਮਤਿ ਦੀ ਪੜ੍ਹਾਈ ਬਾਣੀ ਬਾਣੇ ਨਾਲ ਜੋੜ ਰਹੇ ਹੋ।